ਸਤਿ ਸ਼੍ਰੀ ਅਕਾਲ, ਰਾਮ ਰਾਮ, ਗੁੱਡ ਮਾਰਨਿੰਗ, ਰਾਮ ਰਾਮ, ਰਾਧੇ ਰਾਧੇ। PSSSB ਦਾ 19 ਤਰੀਕ ਨੂੰ ਜਿਨ੍ਹਾਂ ਦਾ ਪੇਪਰ ਹੈ ਜਾਂ PSSSB ਦੇ ਜਿੰਨੇ ਵੀ ਪੇਪਰ ਨੇ, ਉਹਨਾਂ ਨੂੰ ਕਲੀਅਰ ਕਰਨ ਦੇ ਲਈ ਆਪਣੇ ਲਾਸਟ ਵਾਲੇ 4-5 ਦਿਨਾਂ ਦੀ ਪਲਾਨਿੰਗ ਕੀ ਹੋਣੀ ਚਾਹੀਦੀ ਹੈ, ਆਪਾਂ ਉਹਦੇ ਬਾਰੇ ਗੱਲ ਕਰਾਂਗੇ। ਮੇਰੀ ਇਸ ਵੀਡੀਓ ਨਾਲ ਕੁਝ ਇੱਕ ਲੋਕ ਸਹਿਮਤ ਹੋਣਗੇ, ਕੁਝ ਇੱਕ ਲੋਕ ਨਹੀਂ ਹੋਣਗੇ। ਉਹ ਹਰੇਕ ਨਾਲ ਹੀ ਐਦਾਂ ਹੁੰਦਾ ਹੈ। ਮੈਂ ਹਮੇਸ਼ਾ ਇੱਕ ਗੱਲ ਕਰਦਾ ਕਿ ਸਾਡਾ ਗਿਆਨ ਜਿਹੜਾ ਹੈਗਾ ਉਹ ਜ਼ੀਰੋ ਹੈ, ਅਸੀਂ ਤੁੱਛ ਹਾਂ। ਅਕਸਰ ਕਿਸੇ ਵੀ ਬੰਦੇ ਨੂੰ ਸੁਣਨ ਤੋਂ ਪਹਿਲਾਂ ਆਪਾਂ ਉਹਦੇ ਸਬਸਕ੍ਰਾਈਬਰ ਦੇਖਦੇ ਹਾਂ, ਉਹਦੇ ਫਾਲੋਅਰਸ ਦੇਖਦੇ ਹਾਂ। ਪਰ ਇੱਕ ਗੱਲ ਦਾ ਹਮੇਸ਼ਾ ਧਿਆਨ ਰੱਖਿਆ ਕਰੋ ਕਿ ਕੋਈ ਵੀ ਬੰਦਾ ਕਿੱਥੇ ਵੀ ਕਿਸੇ ਵੀ ਲੈਵਲ ਤੇ ਪਹੁੰਚਿਆ, ਉਹ ਜ਼ੀਰੋ ਤੋਂ ਉਹਦੀ ਸ਼ੁਰੂਆਤ ਹੋਈ ਸੀ। ਅੱਜ ਤੁਸੀਂ ਪੇਪਰ ਦੇਣ ਜਾ ਰਹੇ ਹੋ, ਤੁਸੀਂ ਤਿੰਨ ਜਾਂ ਚਾਰ ਅਟੈਂਪਟ ਦੇ ਚੁੱਕੇ ਹੋ, ਤੁਹਾਡੇ ਅੰਦਰ ਕੌਨਫੀਡੈਂਸ ਆ ਚੁੱਕਿਆ, ਲੇਕਿਨ ਜਿਹੜਾ ਬੰਦਾ ਕਿਸੇ ਨੇ, ਤੁਸੀਂ ਵੀ ਕਦੇ ਪਹਿਲੀ ਵਾਰ ਅਟੈਂਪਟ ਦਿੱਤਾ ਹੋਣਾ, ਪਰ ਮੈਂ ਤੁਹਾਨੂੰ ਕਹਿਣਾ ਵੀ ਜਿਹੜੇ ਇਨਸਾਨ ਦੇ ਅੰਦਰ ਸਿੱਖਣ ਦੀ ਭੁੱਖ ਹੈਗੀ ਆ, ਉਹ ਕਦੋਂ ਵੀ ਸਿੱਖ ਸਕਦਾ। ਜਿਹਨੇ ਨਹੀਂ ਸਿੱਖਣਾ, ਉਹਨੇ ਨਹੀਂ ਸਿੱਖਣਾ। ਜਿਹਨੇ ਸਿੱਖਣਾ, ਉਹਦੇ ਲਈ ਬੱਚਾ ਵੀ ਗੁਰੂ ਹੋ ਸਕਦਾ ਹੈ ਤੇ ਜਿਹਨੇ ਨਹੀਂ ਸਿੱਖਣਾ, ਉਹਦੇ ਲਈ 80 ਸਾਲ ਦਾ ਬੰਦਾ ਵੀ ਗੁਰੂ ਨਹੀਂ ਹੋ ਸਕਦਾ। ਇਹ ਆਪਣੀ ਮੈਂਟਲ ਐਬਿਲਿਟੀ ਹੋਣੀ ਚਾਹੀਦੀ ਹੈ ਕਿ ਆਪਾਂ ਕਿਸੇ ਵੀ ਚੀਜ਼ ਨੂੰ ਕਿਵੇਂ ਸਿੱਖਦੇ ਹਾਂ। ਜਿਸ ਇਨਸਾਨ ਦੇ ਵਿੱਚ ਇਹ ਚੀਜ਼ ਆ ਗਈ ਕਿ ਮੈਂ ਹਾਂ ਸਿੱਖ ਸਕਦਾ, ਸਭ ਤੋਂ ਪਹਿਲਾਂ ਆਪਣੇ ਆਪ ਨੂੰ ਜ਼ੀਰੋ ਮੰਨਣਾ ਪੈਂਦਾ ਹੈ, ਤੁਸੀਂ ਤਾਂ ਹੀ ਸਿੱਖ ਸਕਦੇ ਹੋ। ਕਰਨਾ ਕੀ ਹੁੰਦਾ? LRP formula ਤੁਹਾਨੂੰ ਦੱਸਿਆ ਹੋਇਆ, ਜਿਨ੍ਹਾਂ ਨੇ ਪੁਰਾਣੀ ਵੀਡੀਓ ਪੂਰੀ ਨਹੀਂ ਦੇਖਦੇ, ਸਿਰਫ 2 ਮਿੰਟ ਦੀ ਵੀਡੀਓ ਦੇਖਦੇ ਹੋ। A little knowledge is a dangerous. ਹਮੇਸ਼ਾ ਅਧੂਰਾ ਜਿਹੜਾ ਗਿਆਨ ਹੈ, ਉਹ ਹਮੇਸ਼ਾ ਤੁਹਾਨੂੰ ਖਤਰਨਾਕ ਰਹੂਗਾ। LRP formula ਜ਼ਿੰਦਗੀ ਭਰ ਯਾਦ ਰੱਖ ਲਓ, ਜ਼ਿੰਦਗੀ ਦੇ ਵਿੱਚ ਤੁਹਾਡੇ ਹਮੇਸ਼ਾ, ਇਹ ਛੋਟੇ ਐਗਜ਼ਾਮ ਨੇ, ਲੇਕਿਨ ਜ਼ਿੰਦਗੀ ਦਾ ਜਦੋਂ ਐਗਜ਼ਾਮ ਸਟਾਰਟ ਹੁੰਦਾ ਨਾ, ਉਦੋਂ ਵੀ ਤੁਹਾਡੇ LRP formula ਕੰਮ ਆਊਗਾ। ਉਦੋਂ ਅਲੱਗ ਕੰਡੀਸ਼ਨ ਚ ਆਊਗਾ, ਅੱਜ ਅਲੱਗ ਕੰਡੀਸ਼ਨ ਚ ਆ ਰਿਹਾ। LRP formula ਕੀ ਹੈ? ਲਰਨਿੰਗ, ਰਿਵੀਜ਼ਨ ਐਂਡ ਪ੍ਰੈਕਟਿਸ। 100 ਦੇ ਵਿੱਚੋਂ ਅਗਰ ਮਾਰਕਸ ਦਈਏ ਤਾਂ ਲਰਨਿੰਗ ਨੂੰ 30 33% 33% ਮਾਰਕਸ ਨੇ, ਰਿਵੀਜ਼ਨ ਨੂੰ 33% ਮਾਰਕਸ ਨੇ ਤੇ ਪ੍ਰੈਕਟਿਸ ਨੂੰ ਵੀ 33% ਮਾਰਕਸ ਨੇ। ਅਕਸਰ ਕਮੀ ਆਪਣੀ ਐਸੇ ਚੀਜ਼ 'ਚ ਰਹਿ ਜਾਂਦੀ ਹੈ। ਪੜ੍ਹਦੇ ਆਪਾਂ ਬਹੁਤ ਆ, ਦਿਨ ਰਾਤ ਆਪਾਂ ਇੱਕ ਕਰ ਦਿੰਦੇ ਆ, ਰਿਵੀਜ਼ਨ ਨਹੀਂ ਹੁੰਦੀ ਆ ਤਾਂ ਆਪਣੇ ਤੋਂ, ਰਿਵੀਜ਼ਨ ਵੀ ਹੁੰਦੀ ਹੈ ਤਾਂ ਆਪਣੇ ਤੋਂ ਪ੍ਰੈਕਟਿਸ ਨਹੀਂ ਹੁੰਦੀ। ਸਭ ਤੋਂ ਵੱਡੀ ਘਾਟ ਆਪਣੀ ਪ੍ਰੈਕਟਿਸ ਦੇ ਵਿੱਚ ਰਹਿ ਜਾਂਦੀ ਹੈ। ਜਿਨ੍ਹਾਂ ਦੀ ਪ੍ਰੈਕਟਿਸ ਰਹਿ ਜਾਂਦੀ ਹੈ, ਉਹਨਾਂ ਦਾ ਜ਼ਿੰਦਗੀ ਦੇ ਵਿੱਚ ਟੈਸਟ ਕਲੀਅਰ ਨਹੀਂ ਹੁੰਦਾ। ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਇਹ ਹੈ ਕਿ ਆਪਾਂ ਧਿਆਨ ਨਾਲ ਨਹੀਂ ਪੜ੍ਹਦੇ। You have to pay the price of success. ਹਮੇਸ਼ਾ ਆਪਾਂ ਨੂੰ ਜਿਹੜੀ ਆਪਣੀ ਸਕਸੈਸ ਹੈ, ਉਹਦਾ ਪੇ ਕਰਨਾ ਪਊਗਾ। ਇਹ ਨਹੀਂ ਹੈਗਾ ਵੀ ਆਪਸ਼ਨ 'ਚ ਲੈ ਕੇ ਚੱਲ ਪਈਏ। ਜੇ ਤੁਸੀਂ ਸੋਚਿਆ ਵੀ ਮੈਂ ਕਲੀਅਰ ਕਰਨਾ, ਤਾਂ ਉਹਦੇ ਲਈ ਤੁਹਾਨੂੰ ਪੜ੍ਹਨਾ ਪਊ, ਕਰਨਾ ਪਊਗਾ। ਜੇ ਤੁਸੀਂ ਵਧੀਆ ਤਰੀਕੇ ਨਾਲ ਕਰੋਗੇ, ਪੜ੍ਹੋਗੇ, ਮਤਲਬ ਉਹ ਤੇ ਫੋਕਸ ਰੱਖੋਗੇ, ਫੋਕਸ ਹਿਲਾਉਣ ਵਾਸਤੇ ਬਹੁਤ ਆਣਗੇ।
ਹਮੇਸ਼ਾ ਜ਼ਿੰਦਗੀ ਦੇ ਵਿੱਚ ਉਹ ਇਨਸਾਨ ਕਾਮਯਾਬ ਹੁੰਦਾ ਹੈ ਜਿਹਦੇ ਕੋਲੇ ਆਪਸ਼ਨ ਨਹੀਂ ਸੀ, ਜਿਹਦੇ ਕੋਲੇ ਬੁਰੇ ਚੋਂ ਬੁਰੇ ਦਿਨ ਨੇ, ਜਿਹਦੇ ਕੋਲੇ ਕੋਈ ਸਹੂਲਤਾਂ ਨਹੀਂ ਹੈਗੀਆਂ। ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਕਾਮਯਾਬ ਇਨਸਾਨ ਉਹ ਹੋਊਗਾ। ਹਮੇਸ਼ਾ ਇਸ ਗੱਲ ਦਾ ਖਿਆਲ ਰੱਖਿਓ। ਹੁਣ LRP ਫਾਰਮੂਲੇ ਨੂੰ ਜ਼ਿੰਦਗੀ ਦੇ ਵਿੱਚ ਅਪਣਾਉਣਾ ਕਿੱਦਾਂ ਹੈ? LRP, learning, revision, practice. Learning ਜਿੰਨੀ ਕਰਨੀ ਸੀ ਤੁਸੀਂ ਕਰ ਲਈ, ਰਿਵੀਜ਼ਨ ਜਿੰਨੀ ਤੁਸੀਂ ਕਰਨੀ ਸੀ ਕਰ ਲਈ। ਆ 5 ਦਿਨਾਂ 'ਚ ਪ੍ਰੈਕਟਿਸ ਲੈ ਕੇ ਚੱਲਣੀ ਹੈ। ਕੀ ਚੱਲ ਕੇ ਨੇ ਜਿਹੜੇ ਸਬਜੈਕਟ ਤੁਹਾਨੂੰ ਆਉਂਦੇ ਨੇ, ਕੋਈ ਵੀ PSSSB ਦਾ ਐਗਜ਼ਾਮ ਲਾਈਕ that. ਹੁਣ ਕਰੰਟ ਅਫੇਅਰ 30 ਨੰਬਰ ਦੀ ਇੱਕ ਐਗਜ਼ਾਮਪਲ ਹੈ, ਤਾਂ 30 ਨੰਬਰਾਂ ਦੇ ਵਿੱਚ ਕਰੰਟ ਅਫੇਅਰ ਨੂੰ ਇੱਕ ਸਾਲ ਦੀ ਪੂਰੇ ਨੂੰ ਇੱਕ ਦਿਨ 'ਚ ਪੜ੍ਹਨੀ ਆਪਾਂ। ਤੇ ਪੜ੍ਹਨ ਦੇ ਲਈ ਕੀ ਕਰਨਾ ਹੈ? ਉਹਨੂੰ ਹਾਈਲਾਈਟਸ ਕਰਨੇ ਨੇ ਜਿਹੜੇ ਮੇਨ ਮੇਨ ਮੁੱਦੇ ਹੋਏ ਨੇ, ਕਿਹੜੇ ਕਿਹੜੇ ਮੁੱਦੇ ਹੋਏ ਨੇ, ਜਿਹਨੂੰ ਆਪਾਂ ਨੂੰ ਪਤਾ ਹੈ ਵੀ ਸਾਹਿਤ ਤੋਂ ਸੰਬੰਧਿਤ ਪ੍ਰਸ਼ਨ ਆਣਗੇ, ਸਿਨੇਮੇ ਤੋਂ ਸੰਬੰਧਿਤ ਪ੍ਰਸ਼ਨ ਆਣਗੇ, ਉਹਨੂੰ ਹਾਈਲਾਈਟ ਕਰੋ। ਪਹਿਲਾਂ ਜਦੋਂ ਆਪਾਂ ਲਰਨਿੰਗ ਕਰ ਰਹੇ ਹੁੰਦੇ ਆ ਉਹਨੂੰ ਹਾਈਲਾਈਟ ਕਰੋ, ਰਿਵੀਜ਼ਨ ਜਦੋਂ ਕਰ ਰਹੇ ਹੋ ਉਹਨੂੰ ਹਾਈਲਾਈਟ ਕਰ ਲਓ, ਤੇ ਜਦੋਂ ਪ੍ਰੈਕਟਿਸ ਕਰਨੀ ਹੈ ਤਾਂ ਉਹਨਾਂ ਨੂੰ ਹਾਈਲਾਈਟ ਮੁੱਦਿਆਂ ਨੂੰ ਦੁਬਾਰਾ ਪੜ੍ਹ ਲਓ, ਬਸ ਅੱਖਾਂ ਥੱਲੋਂ ਕੱਢ ਲਓ। ਇਹ ਜਦੋਂ ਤੁਸੀਂ ਕਰਨ ਲੱਗ ਗਏ, ਜਿੱਦਾਂ ਮਨਮੋਹਨ ਸਿੰਘ ਜੀ ਬਾਰੇ ਆ ਸਕਦਾ ਪ੍ਰਸ਼ਨ, ਠੀਕ ਹੈ, ਹੁਣ ਪ੍ਰਧਾਨ ਮੰਤਰੀ ਹੋਏ ਸੀ, ਮਤਲਬ ਰੀਸੈਂਟ ਦੇ ਵਿੱਚ ਉਹਨਾਂ ਦੀ ਡੈਥ ਹੋਈ। ਉਸ ਤੋਂ ਪਹਿਲਾਂ ਭਾਰਤ ਰਤਨ ਬਾਰੇ ਜਾਣਕਾਰੀ ਹੋ ਸਕਦੀ ਹੈ। ਭਾਰਤ ਰਤਨ ਦਾ ਤੁਹਾਨੂੰ ਫਾਰਮੂਲਾ ਦੱਸਿਆ ਹੋਇਆ, ਟ੍ਰਿਕ ਦੇ ਨਾਲ ਯਾਦ ਕਰਾਇਆ ਕਿ ਲਾਲ ਕਾਰ ਮੇ ਬੈਠ ਕਰ ਆਪਣੇ ਆਪ ਕੋ ਚੌਧਰੀ ਮੰਨ ਰਹੇ ਹੋ। ਲਾਲ ਲਾਲ ਕ੍ਰਿਸ਼ਨ ਅਡਵਾਨੀ, ਕਰਪੂਰੀ ਠਾਕੁਰ, ਚੌਧਰੀ ਚਰਨ ਸਿੰਘ, ਨਰਸਿਮਹਾ ਰਾਓ, ਹਨਾ। ਤਾਂ ਐਦਾਂ ਹੀ ਤੁਸੀਂ ਨੋਬਲ ਪੁਰਸਕਾਰ ਯਾਦ ਕਰ ਸਕਦੇ ਹੋ, ਹਿੰਦ ਦੇ ਲਈ ਆਇਆ ਸੀਗਾ, ਹਨਾ, ਹਿੰਦ ਸ਼ਾਂਤੀ ਦਾ ਪੁਰਸਕਾਰ ਹਿੰਦ ਨੂੰ ਹਿੰਦੂ ਦੇ ਨਾਮ ਦੇ ਵਿੱਚ ਆਉਂਦਾ ਹੈ। ਐਦਾਂ ਹੀ ਮੈਡੀਸਿਨ ਦੇ ਵਿੱਚ ਆਇਆ ਸੀ, ਉਹਨਾਂ ਦੇ ਨਾਮ ਦੇ ਅੱਗੇ ਗ ਆਉਂਦਾ, ਯਾਨੀ ਕਿ ਗ ਤੋਂ ਗੋਲੀ। ਤਾਂ ਮਤਲਬ ਟ੍ਰਿਕ ਦੇ ਨਾਲ ਵੀ ਯਾਦ ਕਰ ਸਕਦੇ ਹੋ ਤੁਸੀਂ, ਪਰ ਤਰੀਕੇ ਦੇ ਨਾਲ। ਪਿਛਲੇ ਪ੍ਰੀਵੀਅਸ ਪਹਿਲਾਂ ਇਹ ਹੋ ਗਿਆ, ਫਿਰ ਅਗਲਾ ਚੱਕ ਲਓ। ਕਰੰਟ ਅਫੇਅਰ ਦੇ ਮੁੱਦੇ ਚੱਕਣ ਤੋਂ ਬਾਅਦ ਪੰਜਾਬ ਜੀਕੇ ਚੱਕੋ। ਪੰਜਾਬ ਜੀਕੇ ਦੇ ਮੋਟੇ-ਮੋਟੇ ਪ੍ਰਸ਼ਨ ਜਿਹੜੇ ਅੱਜ ਤੱਕ ਦੇ ਪ੍ਰਸ਼ਨ ਪੱਤਰਾਂ ਦੇ ਵਿੱਚ ਪਿਛਲਿਆਂ ਚ ਆਏ ਨੇ, ਤੁਸੀਂ ਉਹਨੂੰ ਦੁਬਾਰਾ ਹਾਈਲਾਈਟ ਕਰੋ, ਉਹਦੇ ਆਪਸ਼ਨ ਨੂੰ ਪੜ੍ਹੋ ਤਰੀਕੇ ਦੇ ਨਾਲ। ਬਸ ਲਾਸਟ ਵਾਲੇ ਦਿਨਾਂ 'ਚ ਆਪਾਂ ਨੂੰ ਰਿਵੀਜ਼ਨ ਦੀ ਲੋੜ ਹੁੰਦੀ ਹੈ, ਪ੍ਰੈਕਟਿਸ ਦੀ ਲੋੜ ਹੁੰਦੀ ਹੈ, ਲਰਨਿੰਗ ਆਪਣੀ ਜਿਹੜੀ ਹੁੰਦੀ ਹੈ ਉਹ ਹੋ ਜਾਂਦੀ ਹੈ। ਆਪਾਂ 4-5 ਦਿਨਾਂ ਦੀ ਗੱਲ ਕਰ ਰਹੇ ਹਾਂ ਕਿ 4-5 ਦਿਨਾਂ 'ਚ ਆਪਾਂ ਕੀ ਕਰਨਾ ਹੈ, ਠੀਕ ਹੈ। ਉਹਨਾਂ ਨੂੰ ਹਾਈਲਾਈਟ ਕੀਤਾ ਸਾਰੇ ਪ੍ਰਸ਼ਨਾਂ ਨੂੰ, ਜਿਹੜੇ ਮੇਨ ਮੇਨ ਹਾਈਲਾਈਟਸ 100 ਪ੍ਰਸ਼ਨ ਬਣਨਗੇ ਤੁਹਾਡੇ ਪੰਜਾਬ ਜੀਕੇ ਦੇ, ਉਹਨਾਂ ਨੂੰ ਹਾਈਲਾਈਟ ਕਰੋ। ਕਿੱਥੋਂ ਕਿੱਥੋਂ ਪ੍ਰਸ਼ਨ ਆਉਂਦਾ ਤੁਸੀਂ ਇਹ ਦੇਖੋ, ਪਿਛਲੇ ਸੀਨੀਅਰ ਅਸਿਸਟੈਂਟ ਦੇ ਪੇਪਰ ਚੱਕ ਲਓ, ਕੋਈ ਵੀ ਪੇਪਰ ਦੇਣਾ ਹੈ, ਜਿਹੜਾ ਪੇਪਰ ਦੇਣਾ ਉਹਦੇ ਪ੍ਰੀਵੀਅਸ ਈਅਰ ਦੇ ਕੁਐਸਚਨ ਪੇਪਰ ਚੱਕ ਲਓ, ਤੁਸੀਂ ਉਸ ਹਿਸਾਬ ਨਾਲ ਉਹਨੂੰ ਪੇਪਰ ਨੂੰ ਕਰਨਾ ਸਟਾਰਟ ਕਰਨਾ ਹੈ। ਰਿਵੀਜ਼ਨ ਹੋ ਗਈ ਪ੍ਰੈਕਟਿਸ ਦੇ ਲਈ। ਉਸ ਤੋਂ ਬਾਅਦ ਤੁਹਾਡੇ ਪੰਜਾਬ ਜੀਕੇ ਹੋ ਗਿਆ, ਫਿਰ ਤੁਸੀਂ ਗ੍ਰਾਮਰ ਦੇ ਚੱਕ ਲਓ, ਫਿਰ ਤੁਸੀਂ ਮੰਨ ਲਓ ਆਹ ਰੀਜ਼ਨਿੰਗ ਆਂਦੀ ਹੈ, ਮੈਂਟਲ ਐਬਿਲਿਟੀ ਆਂਦੀ ਹੈ, ਤੁਸੀਂ ਇਹਦੇ ਚੱਕ ਲਓ। ਤਾਂ ਇਹਨੂੰ ਬਹੁਤ ਆਸਾਨ ਤਰੀਕਾ ਇਹ, ਆਪਾਂ ਐਵੇਂ ਤਰੀਕੇ ਨਾਲ ਕਰ ਸਕਦੇ ਹਾਂ, ਕੋਈ ਬਹੁਤੀ ਵੱਡੀ ਗੱਲ ਨਹੀਂ ਹੁੰਦੀ। ਲੇਕਿਨ ਆਪਾਂ ਨੂੰ ਵੱਡੀ ਗੱਲ ਉਦੋਂ ਤੱਕ ਲੱਗਦੀ ਜਦੋਂ ਤੱਕ ਆਪਣਾ ਕਲੀਅਰ ਨਹੀਂ ਹੁੰਦਾ ਜਾਂ ਆਪਣੇ ਐਫਰਟ ਪੂਰੇ ਨਹੀਂ ਲੱਗੇ ਹੁੰਦੇ। ਦੁੱਖ ਆਪਾਂ ਨੂੰ ਉਦੋਂ ਹੁੰਦਾ ਜਦੋਂ ਆਪਣੇ ਐਫਰਟ ਵੀ ਪੂਰੇ ਲੱਗੇ ਹੋਣ ਲੇਕਿਨ ਨਾ ਕਲੀਅਰ ਹੋਵੇ। ਲੇਕਿਨ ਉਦੋਂ ਵੀ ਆਪਾਂ ਨੂੰ ਹੌਸਲੇ ਦੀ ਲੋੜ ਹੁੰਦੀ ਹੈ, ਉਦੋਂ ਵੀ ਆਪਾਂ ਨੂੰ ਧੈਰਿਆ ਦੀ ਲੋੜ ਹੁੰਦੀ ਹੈ, ਉਦੋਂ ਵੀ ਆਪਾਂ ਨੂੰ ਸਹਿਣਸ਼ੀਲਤਾ ਦੀ ਲੋੜ ਹੁੰਦੀ ਹੈ, ਕਿਉਂਕਿ ਸਹਿਣਸ਼ੀਲਤਾ ਸਭ ਤੋਂ ਵੱਡਾ ਗੁਣ ਹੈ। ਦੁੱਖ ਹੁੰਦਾ ਜਦੋਂ ਆਪਾਂ ਬਹੁਤ ਜ਼ਿਆਦਾ ਪੜ੍ਹਿਆ ਹੋਇਆ, ਬਹੁਤ ਜ਼ਿਆਦਾ ਮਿਹਨਤ ਕੀਤੀ ਹੋਵੇ। ਇੱਕ ਬੱਚਾ ਉਹ ਜਿਹੜਾ ਬਿਨਾਂ ਪੜ੍ਹੇ ਹੀ ਦਿਆ ਆਇਆ ਸੀਗਾ ਟੈਸਟ, ਉਹਦਾ ਵੀ ਨਹੀਂ ਕਲੀਅਰ ਹੋਇਆ, ਲੇਕਿਨ ਆਪਾਂ ਮਿਹਨਤ ਵੀ ਬਹੁਤ ਕੀਤੀ ਆ, ਪਰ ਆਪਾਂ ਨੂੰ ਇਹ ਦੇਖਣਾ ਕਿ ਆਪਾਂ ਉਹਦੇ ਨਾਲੋਂ ਅੱਗੇ ਆ ਫਿਰ ਵੀ।
ਆਪਾਂ ਉਸ ਇਨਸਾਨ ਨਾਲੋਂ ਫਿਰ ਵੀ ਅੱਗੇ ਹਾਂ। ਕਦੇ ਵੀ ਆਪਣੇ ਆਪ ਨੂੰ ਇਹ ਫੀਲ ਨਹੀਂ ਕਰਨਾ ਆਪਾਂ ਵੀ ਹਾਏ ਯਾਰ, ਉਹਨੇ ਤਾਂ ਚੱਲ ਪੜ੍ਹਿਆ ਨਹੀਂ ਸੀ, ਉਹਦਾ ਤਾਂ ਨਹੀਂ ਹੋਇਆ, ਮੈਂ ਤਾਂ ਬਹੁਤ ਮਿਹਨਤ ਕੀਤੀ ਸੀ। ਇੱਕ ਗੱਲ ਦਾ ਹਮੇਸ਼ਾ ਖਿਆਲ ਰੱਖੋ, ਮੈਂ ਹਰ ਇੱਕ ਵੀਡੀਓ ਦੇ ਵਿੱਚ ਕਹਿਣਾ ਕਿ ਤੁਹਾਡੀ ਮਿਹਨਤ ਦਾ ਜਰਰਾ ਜਰਰਾ ਕਦੇ ਜਾਇਆ ਨਹੀਂ ਜਾਊਗਾ, ਉਹਨੂੰ ਤੁਹਾਨੂੰ ਪ੍ਰਾਪਤ ਹੋਊਗਾ ਹੀ ਹੋਊਗਾ। ਜਦੋਂ ਤੁਹਾਨੂੰ ਉਹ ਚੀਜ਼ ਮਿਲ ਜਾਂਦੀ ਹੈ, ਤੁਸੀਂ ਸੰਘਰਸ਼ ਨੂੰ ਭੁੱਲ ਜਾਂਦੇ ਹੋ। ਇੱਥੇ ਖੁਦ 16 ਸਾਲ ਮਿਹਨਤ ਕਰੀ ਹੈ, ਜੁੱਤੇ ਵਾਲੀ ਦੁਕਾਨ ਤੇ ਲੱਗੇ ਹੁੰਦੇ ਸੀ। ਮੈਨੂੰ ਜਦੋਂ ਕੋਈ ਐ ਸਮਝਾਉਂਦਾ ਹੁੰਦਾ ਸੀ ਨਾ, ਜਿਵੇਂ ਮੈਂ ਤੁਹਾਨੂੰ ਸਮਝਾ ਰਿਹਾ ਵੀ ਆਪਦਾ ਛੋਟਾ ਭਰਾ ਹੋਣ ਦੇ ਨਾਤੇ ਸਮਝਾ ਰਿਹਾ, ਮੈਂ ਕੋਈ ਲੈਕਚਰ ਨਹੀਂ ਦੇ ਰਿਹਾ, ਮੈਂ ਜਸਟ ਤੁਹਾਨੂੰ ਮੋਟੀਵੇਟ ਵੀ ਕਰਦਾ। ਹਰੇਕ ਵੀਡੀਓ ਦੇ ਵਿੱਚ ਤੁਹਾਨੂੰ ਇਹੀ ਕਹਿਣਾ, ਮੋਟੀਵੇਟ ਕਰਦਾ। ਮੈਂ 16 ਸਾਲ ਜਦੋਂ ਮੈਨੂੰ ਕੋਈ ਸਮਝਾਇਆ ਕਰਦਾ, ਮੇਰਾ ਟੀਚਰ ਵੀ, ਵੀ ਪੁਨੀਤ ਤੂੰ ਵਧੀਆ ਆਉਣ ਵਾਲੇ ਟਾਈਮ 'ਚ ਕੁਝ ਬਣ ਜਾਏਗਾ। ਮੈਨੂੰ ਐ ਹੁੰਦਾ ਸੀ ਯਾਰ ਮੈਂ ਜਨਰਲ ਕੈਟਾਗਰੀ 'ਚ, ਮੈਂ ਕਹਿੰਦਾ ਹਾਂਜੀ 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 ਬਣ ਜਾਵਾਂ, ਕੋਈ ਗੱਲ ਨਹੀਂ। ਮੈਨੂੰ ਐ ਹੁੰਦਾ ਸੀ ਵੀ ਜਨਰਲ ਕੈਟਾਗਰੀ 'ਚ ਕਿਹੜੀ ਜੌਬ ਮਿਲਣੀ ਹੈ, ਕੁਝ ਹੋਰ ਮਿਲਣਾ ਹੈ ਨਾ। ਲੇਕਿਨ ਮੈਂ ਪੋਜ਼ਿਟਿਵ ਰਹਿੰਦਾ, ਜਿੰਨਾ ਹੁੰਦਾ ਮੈਂ ਪੋਜ਼ਿਟਿਵ ਰਹਿੰਦਾ। ਹਾਂਜੀ ਹਾਂਜੀ ਕੋਈ ਗੱਲ ਨਹੀਂ, ਹਾਂਜੀ ਹਾਂਜੀ। ਯਾਰ ਐਟਲੀਸਟ ਬੰਦੇ ਤੁਹਾਨੂੰ ਪੋਜ਼ਿਟਿਵ ਤਾਂ ਕਰ ਰਹੇ ਨੇ ਨਾ, ਨਹੀਂ ਤਾਂ ਦੁਨੀਆ ਨੈਗੇਟਿਵਿਟੀ ਦੀ ਭਰੀ ਪਈ ਹੈ। ਆਪਦੇ ਘਰ ਤੋਂ ਨੈਗੇਟਿਵਿਟੀ ਸਟਾਰਟ ਹੋ ਜਾਂਦੀ ਹੈ। ਚਾਰ ਬੰਦੇ ਗਏ, ਆਪਦੇ ਘਰ ਦੇ ਕਹਿਣ ਲੱਗੇ ਛੱਡ ਕਰ ਕਰ ਬੱਸ ਕਰ ਕੁੜੀਏ, ਤੇਰਾ ਵਿਆਹ ਤਾਂ ਹੋ ਜਾਣਾ। ਇਧਰੋਂ ਮੁੰਡਿਆਂ ਨੂੰ ਗੱਲ ਚੱਲਦੀ ਹੈ, ਯਾਰ ਛੱਡ ਪਰਾਂ, ਨਹੀਂ ਹੁੰਦਾ ਤਾਂ ਛੱਡ ਪਰਾਂ, ਤੂੰ ਇੱਧਰੋਂ ਦਿਹਾੜੀ ਕਰ ਲੈ, ਤੂੰ ਆਹ ਕਰ ਲੈ, ਤੂੰ ਉਹ ਕਰ ਲੈ। ਆਪਣੇ ਮਾਪੇ ਹੀ ਆਪਣੇ ਨੈਗੇਟਿਵਿਟੀ ਸਟਾਰਟ ਕਰ ਦਿੰਦੇ ਨੇ। ਲੇਕਿਨ ਮੈਂ ਤੁਹਾਨੂੰ ਫਿਰ ਵੀ ਪੋਜ਼ਿਟਿਵ ਕਰ ਰਿਹਾ। ਤੁਹਾਨੂੰ ਜਿਹੜੇ ਲੋਕ ਪੋਜ਼ਿਟਿਵ ਕਰਦੇ ਨੇ ਉਹਨਾਂ ਨੂੰ ਐਪਰੀਸ਼ੀਏਟ ਕਰੋ ਯਾਰ, ਨਹੀਂ ਤਾਂ ਦੁਨੀਆ ਨੈਗੇਟਿਵਿਟੀ ਨਾਲ ਭਰੀ ਪਈ ਹੈ। ਤਾਂ LRP formula, learning, revision ਤੇ ਪ੍ਰੈਕਟਿਸ। ਐਂਡ ਵਾਲੇ 5 ਦਿਨਾਂ 'ਚ ਇੱਕ ਇੱਕ ਵਾਰੀ ਹਾਈਲਾਈਟਸ ਪੜ੍ਹੋ, ਠੀਕ ਹੈ। ਜੇ ਤੁਹਾਡੇ ਕੋਲ ਮੈਰਾਥਨ ਹੈ, ਤੁਸੀਂ ਮੈਰਾਥਨ ਲਗਾ ਸਕਦੇ ਹੋ। YouTube ਤੇ ਵੀਡੀਓ ਪਾਉਣ ਦਾ ਮਕਸਦ ਇਹ ਹੁੰਦਾ ਕਿ ਤੁਹਾਨੂੰ ਪੋਜ਼ਿਟਿਵਿਟੀ ਮਿਲ ਜਾਂਦੀ ਹੈ, ਪਲੱਸ ਦੇ ਵਿੱਚ ਕਿਸੇ ਦੁਆਰਾ ਕਹੀ ਹੋਈ, ਕੀ ਪਤਾ ਕਿਹੜੀ ਗੱਲ ਉਹਨੇ ਕਿਸ ਤਰੀਕੇ ਨਾਲ ਕਹੀ ਹੋਵੇ। ਇੱਕ ਤਾਂ ਆਪਾਂ ਆਪਦੇ ਦਿਮਾਗ ਨਾਲ ਪੜ੍ਹਨਾ, PDF ਚੋਂ ਪੜ੍ਹ ਲਓ, ਚਾਹੇ ਤੁਸੀਂ ਕਿਤਾਬ ਤੋਂ ਪੜ੍ਹ ਲਓ, ਲੇਕਿਨ ਇੱਕ ਕਿਸੇ ਦੁਆਰਾ ਪੜ੍ਹਨਾ ਤਾਂ ਇਹ ਬਹੁਤ ਵੱਡੀ ਗੱਲ ਹੁੰਦੀ ਹੈ। ਜਦੋਂ ਆਪਾਂ ਐਵੇਂ ਪੜ੍ਹਦੇ ਹਾਂ ਨਾ ਕਿਸੇ ਦੇ ਦੁਆਰਾ ਕਹੀ ਹੋਈ, ਕੀ ਪਤਾ ਤੁਹਾਨੂੰ ਕੋਈ ਮੇਰੀ ਇੱਕ ਅੱਧੀ ਗੱਲ, ਮੈਂ ਤਾਂ ਕਹਿੰਦਾ ਮੈਂ ਇੱਥੇ ਵੀਡੀਓ ਦੇ ਵਿੱਚ ਆਨਾ ਜਾਂ ਕੋਈ ਵੀ ਕਿਸੇ ਵੀਡੀਓ 'ਚ ਆਨਾ, ਮੈਂ ਤਾਂ ਕਹਿੰਦਾ ਵੀ ਮੇਰੀ ਤਾਂ ਇੱਕ ਅੱਧੀ ਗੱਲ ਹੀ ਤੁਹਾਨੂੰ ਵਧੀਆ ਲੱਗੇਗੀ ਨਾ, ਉਹ ਵਧੀਆ ਮੇਰੇ ਲਈ ਸਕਸੈਸਫੁਲ ਹੈ। ਤੇ 1% ਲੋਕਾਂ ਨੂੰ ਵਧੀਆ ਲੱਗ ਜੀ, ਬਾਕੀ ਭਾਵੇਂ ਚਾਹੇ ਮੈਨੂੰ ਗਾਲਾਂ ਦੇ ਸਕਦੇ ਹੋ। ਕਿਉਂਕਿ ਜਦੋਂ ਆਪਾਂ ਆਪਦਾ ਨਜ਼ਰੀਆ ਨਹੀਂ ਨਾ ਸੈੱਟ ਕਰਦੇ, ਜਿੰਨਾ ਚਿਰ ਆਪਾਂ ਆਪਦਾ ਨਜ਼ਰੀਆ ਨਹੀਂ ਸੈੱਟ ਕਰਦੇ, ਓਨਾ ਚਿਰ ਆਪਾਂ ਨੂੰ ਕੋਈ ਗੱਲ ਵਧੀਆ ਨਹੀਂ ਲੱਗਦੀ। ਤਾਂ ਨਜ਼ਰੀਆ ਸੈੱਟ ਕਰਨਾ ਪਊਗਾ ਆਪਾਂ ਨੂੰ। ਜੇਕਰ ਨਜ਼ਰੀਆ ਸਹੀ ਹੈ ਤਾਂ ਹਰੇਕ ਚੀਜ਼ ਆਪਾਂ ਨੂੰ ਸਹੀ ਲੱਗੂਗੀ, ਨਹੀਂ ਤਾਂ ਭਾਈ ਮੇਰੇ ਅੰਦਰ ਬਹੁਤ ਸਾਰੀਆਂ ਕਮੀਆਂ ਨੇ, ਲੇਕਿਨ ਮੈਂ ਦੂਜੇ ਦੇ ਅੰਦਰੋਂ ਸਿਰਫ ਤੇ ਸਿਰਫ ਗੁਣ ਹੀ ਦੇਖਦਾ, ਕਿਉਂਕਿ ਕਮੀਆਂ ਤਾਂ ਆਪਣੇ ਅੰਦਰ ਹੀ ਬਹੁਤ ਹੈ। ਕਮੀਆਂ ਨਾਲ ਕਹਿੰਦਾ ਭਰੇ ਹੋਏ ਆ ਜਨਾਬ, ਲੋਕਾਂ ਵਾਂਗੂ ਰੱਬ ਥੋੜੀ ਆ, ਹਨਾ। ਤਾਂ ਕਮੀਆਂ ਭਰੀਆਂ ਪਈਆਂ, खुद का माइनस पॉइंट जान लेना जिंदगी का सबसे प्लस पॉइंट होता है। खुद का माइनस पॉइंट जान लेना जिंदगी का सबसे बड़ा प्लस पॉइंट होता है। LRP ਫਾਰਮੂਲੇ ਦੇ ਤਹਿਤ ਕੰਮ ਕਰੋ, ਪਰ ਚਾਹੇ PTPLSB ਹੋਵੇ, ਚਾਹੇ ਕੋਈ ਵੀ ਕੰਮ ਹੋਵੇ। ਤੇ ਜਦੋਂ ਤੁਸੀਂ ਫੋਕਸ ਰੱਖ ਕੇ ਕੰਮ ਕਰੋਗੇ ਨਾ ਵੀ ਆਪਾਂ ਸਾਲ ਦੀ ਤਿਆਰੀ ਲਾ ਕੇ ਚੱਲੀਏ, ਕੰਪੀਟੀਸ਼ਨ ਅੱਜ ਦੇ ਸਮੇਂ 'ਚ ਬਹੁਤ ਹੈ, ਕੰਪੀਟੀਸ਼ਨ ਬਹੁਤ ਜ਼ਿਆਦਾ ਹੈ। ਅਗਰ ਸੋਚੀਏ ਕਿ ਜੋਬ ਆਸਾਨੀ ਨਾਲ ਮਿਲ ਜੂਗੀ, ਮੰਨ ਲਓ 10,000 ਬੱਚਿਆਂ ਨੇ ਭਰਿਆ, ਪੋਸਟਾਂ 200 ਨੇ, ਤਾਂ ਕੰਪੀਟੀਸ਼ਨ ਤੁਸੀਂ ਖੁਦ ਦੇਖ ਲਓ ਵੀ ਕਿੰਨਾ ਕੰਪੀਟੀਸ਼ਨ ਹੈ। ਉਹ 200 ਚ ਆਉਣ ਦੇ ਲਈ ਆਪਾਂ ਨੂੰ ਕਿੰਨੀ ਮਿਹਨਤ ਕਰਨੀ ਪਊਗੀ। ਇਹ ਨਹੀਂ ਕਿ ਆਪਸ਼ਨ ਚਲਾ ਕੇ ਛੱਡ ਦਾਂਗੇ, ਨਹੀਂ। ਮਜਬੂਰੀਆਂ ਤੁਹਾਡੀਆਂ ਚਾਹੇ ਲੱਖ ਨੇ, ਉਹਨਾਂ ਨੂੰ ਕੀ ਪਤਾ ਵੀ ਤੁਹਾਡੀਆਂ ਕੀ ਮਜਬੂਰੀਆਂ ਨੇ। ਤੁਸੀਂ ਕਿਤੇ ਦੁਕਾਨ ਤੇ ਕੰਮ ਕਰਦੇ ਹੋ, ਤੁਸੀਂ ਕੁਝ ਵੀ ਕਰਦੇ ਹੋ, ਤੁਸੀਂ ਮਿਹਨਤ ਹੈ, ਤੁਹਾਡੀ ਮੰਮੀ ਨਹੀਂ ਹੈਗੇ, ਤੁਹਾਡੇ ਪਾਪਾ ਨੇ, ਉਹਨਾਂ ਨੇ ਕੀ ਲੈਣਾ? ਪਰ ਤੁਹਾਡੇ ਕੋਲੇ ਆਪਸ਼ਨ ਇਹ ਹੈ ਕਿ ਤੁਸੀਂ ਇਹ ਸਭ ਦੇ ਐਕਸਕਿਊਜ਼ਸ ਤੋਂ ਉੱਪਰ ਉੱਠ ਕੇ ਫਿਰ ਤੁਸੀਂ ਕੰਮ ਤੇ ਆਉਣਾ। LRP formula ਜ਼ਿੰਦਗੀ 'ਚ ਕੰਮ ਰੱਖਿਓ, ਲਰਨਿੰਗ, ਰਿਵੀਜ਼ਨ ਤੇ ਪ੍ਰੈਕਟਿਸ। ਜਿਸ ਇਨਸਾਨ ਦੀ ਚਾਹੇ ਪ੍ਰੈਕਟਿਸ ਨਹੀਂ ਹੈਗੀ, ਚਾਹੇ ਲਰਨਿੰਗ ਨਹੀਂ ਹੈਗੀ, ਤਿੰਨਾਂ ਚੋਂ ਜੇ ਇੱਕ ਮਿਸ ਹੈ ਤਾਂ ਜ਼ਿੰਦਗੀ 'ਚ ਕਾਮਯਾਬ ਹੋਣਾ ਮਤਲਬ ਇਹੋ ਜਿਹੇ ਕੰਪੀਟੀਸ਼ਨ ਐਗਜ਼ਾਮ ਦੇ ਵਿੱਚ ਬਹੁਤ ਮੁਸ਼ਕਲ ਹੈ। ਇਹੀ ਸੀ ਮੇਰੇ ਵੱਲੋਂ। ਜੇਕਰ ਕੋਈ ਗਲਤੀ ਹੋ ਗਈ ਹੋਵੇ ਤਾਂ ਖਿਮਾ ਕਰ ਦਿਓ। ਮੈਂ ਜਸਟ ਮੋਟੀਵੇਟ ਕਰਨ ਹੀ ਆਨਾ ਤੁਹਾਨੂੰ। ਐਟ ਲੀਸਟ ਦੁਨੀਆ ਦੇ ਵਿੱਚ ਆਪਦੇ ਆਪ ਨੂੰ ਇਹ ਤਾਂ ਕਹੂੰਗਾ ਨਾ। ਕਹਿੰਦੇ ਵੀ ਇੱਕ ਵਾਰੀ, ਲਾਸਟ ਕਹਾਣੀ ਤੋਂ ਆਪਾਂ ਵਾਈਂਡ ਅਪ ਕਰਾਂਗੇ। ਕਹਿੰਦੇ ਇੱਕ ਵਾਰੀ ਕਿਸੇ ਪਿੰਡ ਦੇ ਵਿੱਚ ਅੱਗ ਲੱਗ ਗਈ। ਸਾਰੇ ਪਸ਼ੂ ਪੰਛੀ ਸਾਰੇ ਐਵੇਂ ਹੱਸੀ ਜਾਂਦੇ, ਮਜ਼ਾਕ ਕਰੀ ਜਾਂਦੇ, ਹਨਾ। ਇੱਕ ਚਿੜੀ ਸੀ ਵਿਚਾਰੀ, ਉਹਦੇ ਉੱਤੇ ਹੱਸ ਰਹੇ ਸੀ ਉਹ ਸਾਰੇ। ਇੱਕ ਚਿੜੀ ਵਿਚਾਰੀ ਕਿਤੋਂ ਪਾਣੀ ਦੂਰੋਂ ਭਰ ਕੇ ਲਿਆਉਂਦੀ ਤੇ ਉਹ ਬੂੰਦ ਉਹਦੇ ਵਿੱਚ ਸੁੱਟ ਦਿੰਦੀ। ਇੱਕ ਬੂੰਦ ਲਿਆਉਂਦੀ, ਉਹਦੇ ਵਿੱਚ ਸੁੱਟ ਦਿੰਦੀ, ਬੂੰਦ ਲਿਆਉਂਦੀ, ਉਹਦੇ ਵਿੱਚ ਸੁੱਟ ਦਿੰਦੀ। ਬਾਕੀ ਸਾਰੇ ਜਾਨਵਰ ਤੇ ਪੰਛੀ ਤਾੜੀਆਂ ਮਾਰਨ ਲੱਗੇ। ਉਹ ਪਾਗਲ ਉਹਨੂੰ ਕਹਿਣ ਲੱਗ ਗਏ ਚਿੜੀ ਨੂੰ ਵੀ ਤੇਰੇ ਸਮਝਾਉਣ ਨਾਲ ਕੀ ਹੋਊਗਾ, ਵੀ ਤੇਰੇ ਜਿਹੜਾ ਤੂੰ ਪਾਣੀ ਪਾ ਰਹੀ ਹੈ, ਇਹਦੇ ਨਾਲ ਤਾਂ ਕੁਝ ਵੀ ਨਹੀਂ ਹੁੰਦਾ, ਛੋਟਾ ਜਿਹਾ ਤਾਂ ਪਾਣੀ ਡੇਗਦੀ ਹੈ ਤੂੰ, ਬੂੰਦ ਡੇਗਦੀ ਹੈ। ਉਹ ਕਹਿੰਦੀ ਕੋਈ ਗੱਲ ਨਹੀਂ। ਉਹ ਫੇਰ ਸਿੱਟਦੀ ਹੈ, ਉਹ ਕਹਿੰਦੀ, ਉਹ ਫੇਰ ਹੱਸਣ ਲੱਗ ਜਾਂਦੇ, ਕਹਿੰਦੀ ਕੋਈ ਗੱਲ ਨਹੀਂ। ਤਾਨੇ ਮਿਹਣੇ ਰਿਸ਼ਤੇਦਾਰਾਂ ਦੇ, ਮਤਲਬ ਮੈਂ ਤੁਹਾਨੂੰ ਨਾਲ ਕੋਰਿਲੇਟ ਕਰ ਰਿਹਾ। ਤਾਂ ਉਹ ਕਹਿੰਦੀ ਕਿ ਫਿਰ ਜਦੋਂ ਚਿੜੀ ਬੋਲੀ ਨਾ, ਚਿੜੀ ਨੇ ਬੜਾ ਸੋਹਣਾ ਜਵਾਬ ਦਿੱਤਾ, ਬਹੁਤ ਸਹਿਣਸ਼ੀਲਤਾ ਸੀ, ਬਹੁਤ ਸਬਰ ਵਾਲੀ ਸੀ। ਉਹ ਕਹਿੰਦੀ ਕੋਈ ਗੱਲ ਨਹੀਂ ਵੀਰੇ, ਜ਼ਿੰਦਗੀ ਦੇ ਵਿੱਚ ਕਦੇ ਵੀ ਇਤਿਹਾਸ ਦੇ ਵਿੱਚ ਜੇਕਰ ਇਤਿਹਾਸ ਦੇ ਪੰਨਿਆਂ 'ਚ ਨਾਮ ਲਿਖਿਆ ਜਾਊਗਾ ਨਾ ਕਿ ਇਸ ਪਿੰਡ 'ਚ ਅੱਗ ਲੱਗੀ ਸੀ, ਕਹਿੰਦਾ ਤੁਹਾਡਾ ਜਿਹੜਾ ਨਾਮ ਹੈ ਉਹ ਦੇਖਣ ਵਾਲੇ 'ਚ ਆਊਗਾ ਤੇ ਮੇਰਾ ਨਾਮ ਅੱਗ ਬੁਝਾਉਣ ਵਾਲੇ 'ਚ ਆਊਗਾ। ਤਾਂ ਐਵੇਂ ਆਪਣੇ ਲੋਕ ਹੁੰਦੇ ਨੇ ਜਿਹੜੇ ਕੁਝ ਕਹਿੰਦੇ ਨੇ, ਕਹੀ ਜਾਣ ਦੋ, ਕੋਈ ਗੱਲ ਨਹੀਂ। ਇੱਥੇ ਆਪਣਾ ਨਾਮ ਜ਼ਿੰਦਗੀ ਦੇ ਵਿੱਚ ਕਦੇ ਵੀ ਲਿਖਿਆ ਗਿਆ ਤਾਂ ਆਪਣਾ ਪੋਜ਼ਿਟਿਵਿਟੀ ਦੇ ਵਿੱਚ ਤਾਂ ਆਊਗਾ ਨਾ ਨਾਮ। ਚਾਹੇ ਮੈਂ ਆਪ ਖੁਦ, ਮੇਰੇ ਬਹੁਤ ਕੁਝ ਬੀਤ ਰਿਹਾ ਜ਼ਿੰਦਗੀ ਦੇ ਵਿੱਚ, ਲੇਕਿਨ ਤੁਹਾਨੂੰ ਤਾਂ ਪੋਜ਼ਿਟਿਵ ਕਰ ਰਿਹਾ ਨਾ। ਦੀਵੇ ਦੀ ਨਾ ਜਿਹੜੀ ਯਾਦ ਹੈ ਉਹ ਆਪਾਂ ਨੂੰ ਰਾਤ ਨੂੰ ਆਉਂਦੀ ਹੈ, ਦਿਨੇ ਨਹੀਂ ਆਉਂਦੀ। ਸਮਝੋ ਇਸ ਗੱਲ ਨੂੰ। So respect women, avoid drug, help needy, no farmer no food no future ਇੱਕ ਕਿਤਾਬ ਸੀਗੀ, ਉਹਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਲੈਣੀ ਸੀ। ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ PYQ all subject electric English ਵਾਲਿਆਂ ਦਾ। ਬਹੁਤ ਹੀ ਵਧੀਆ ਕਿਤਾਬ ਹੈ, ਇਹਦੇ ਬਾਰੇ ਆਪਾਂ ਨੈਕਸਟ ਵੀਡੀਓ ਚਰਚਾ ਕਰਾਂਗੇ। ਮੈਂ ਕੋਈ ਪ੍ਰਮੋਸ਼ਨ ਨਹੀਂ ਕਰ ਰਿਹਾ, ਇਹਨਾਂ ਨੇ ਮੈਨੂੰ ਦੇਖਿਆ ਤੇ ਮੈਂ ਇਹਨਾਂ ਨਾਲ ਪਹੁੰਚ ਕੀਤੀ ਤੇ ਇਹਨਾਂ ਨੇ ਮੈਨੂੰ ਭੇਜੀ ਇਹ, ਮੈਨੂੰ ਬਹੁਤ ਵਧੀਆ ਲੱਗੀ। 173 ਪੇਪਰ ਨੇ ਜੀ PSSSB ਦੇ। ਕੋਈ ਵੀ ਐਗਜ਼ਾਮ ਦੇਣਾ ਤੁਸੀਂ ਪੰਜਾਬ ਦੇ ਵਿੱਚ, PPSC ਦਾ ਦੇਣਾ, ਲੇਬਰ ਇੰਸਪੈਕਟਰ ਦੇਣਾ, ਸੀਨੀਅਰ ਅਸਿਸਟੈਂਟ ਦੇਣਾ, ਪਟਵਾਰੀ ਐਕਸਾਈਜ਼ ਦਾ ਦੇਣਾ, ਪੁੱਡਾ, PSPCL ਦਾ ਦੇਣਾ, ਪੰਜਾਬ ਪੁਲਿਸ ਦਾ ਦੇਣਾ, ਅਦਰ ਪੀ, ਕੱਲੇ ਇਹਦੇ ਨਾਲ ਮੈਂ ਤੁਹਾਨੂੰ ਜ਼ਿਆਦਾ ਨਹੀਂ ਕਹਿੰਦਾ, ਤੁਹਾਡਾ 80% ਸਿਲੇਬਸ ਕਵਰ ਹੋਊਗਾ ਇਸ ਚੀਜ਼ ਨਾਲ। ਇਹਦੇ ਬਾਰੇ ਆਪਾਂ ਨੈਕਸਟ ਵੀਡੀਓ ਡਿਸਕਸ਼ਨ ਕਰਾਂਗੇ, ਵੀਡੀਓ ਬਹੁਤ ਲੰਬੀ ਹੋ ਜੂਗੀ। ਧੰਨਵਾਦ ਜੀ। ਜੇਕਰ ਕੋਈ ਗਲਤੀ ਹੋ ਗਈ ਹੋਵੇ ਤਾਂ ਛੋਟਾ ਭਰਾ ਸਮਝ ਕੇ ਮਾਫ ਕਰ ਦਿਓ। ਦਿਲੋਂ ਗੱਲਾਂ ਕਹਿਣਾ, ਤੁਸੀਂ ਗਾਲਾਂ ਵੀ ਕੱਢ ਸਕਦੇ ਹੋ, ਕੋਈ ਚੱਕਰ ਨਹੀਂ। Respect women, avoid drug, help needy, no farmer no food no future. ਪ੍ਰਣਾਮ ਸ਼ਹੀਦਾਂ ਨੂੰ। ਧੰਨਵਾਦ ਜੀ। ਤੇ ਲੋਹੜੀ ਤੇ ਮਾਘੀ ਦੀਆਂ ਬਹੁਤ ਬਹੁਤ ਮੁਬਾਰਕਾਂ ਵੀ। ਤੇ ਤੁਸੀਂ ਹਮੇਸ਼ਾ ਹੱਸਦੇ ਰਹੋ, ਈਸਰ ਆਵੇ ਦਲਿੱਦਰ ਜਾਵੇ। ਧੰਨਵਾਦ ਜੀ।